ਬੀਤੇ ਦਿਨੀ ਜ਼ੀਰਕਪੁਰ ਦੇ ਪੀਰ ਮਛੱਲਾ ਇਲਾਕੇ ਦੇ ਵਿੱਚ ਪੁਲਿਸ ਦੁਆਰਾ jassa hapowal ਗੈਂਗਸਟਰ ਦਾ ਜਿਹੜਾ encounter ਕਰ ਦਿੱਤਾ ਗਿਆ ਸੀ। ਤਾਂ ਦੱਸਦੀ ਕਿ ਗੈਂਗਸਟਰ ਦੁਆਰਾ ਪੁਲਿਸ ਦੀ ਕਸਟਡੀ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਦੁਆਰਾ ਉਸਦੇ ਪੈਰ ਦੇ ਉੱਤੇ ਗੋਲੀ ਮਾਰੀ ਜਾਂਦੀ ਹੈ, ਕ੍ਰੋਸ ਫਾਇਰਿੰਗ ਹੁੰਦੀ ਹੈ, ਜੱਸਾ ਹੱਪੋਵਾਲ ਵੀ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੁੰਦਾ ਹੈ। ਤਾਂ ਦੱਸਦੀ ਕਿ ਜੱਸਾ ਹੱਪੋਵਾਲ ਦੀ ਜਿਹੜੀ ਮਾਂ ਹੈ ਉਹ ਮੀਡੀਆ ਦੇ ਸਾਹਮਣੇ ਆਈ ਹੈ। ਮਾਂ ਦੁਆਰਾ ਇਹ ਗੱਲ ਆਖੀ ਗਈ ਹੈ ਕਿ ਮੈਂ ਦੋ ਹਜ਼ਾਰ ਉੱਨੀ ਵਿੱਚ ਹੀ ਜੋ ਸਾਡੇ ਪਰਿਵਾਰ ਦੁਆਰਾ ਉਸ ਨੂੰ ਘਰ ਤੋਂ ਬੇਦਖਲ ਕਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਉਹ ਘਰੇ ਕਦੇ ਵਾਪਸ ਨਹੀਂ ਆਇਆ। ਹਾਲਾਂਕਿ ਉਸ ਨੂੰ ਬਾਹਰ ਭੇਜਣ ਦੇ ਲਈ ਜੋ ਪਰਿਵਾਰ ਦੁਆਰਾ ਕਰਜ਼ਾ ਵੀ ਚੁੱਕਿਆ ਗਿਆ ਸੀ, ਉਹ ਵੀ ਅਸੀਂ ਹੀ ਚੁਕਾ ਰਹੇ ਹਾਂ। ਤਾਂ ਦੱਸਦੀ ਕਿ ਬੀਤੇ ਦਿਨੀ ਜੋ ਪੁਲਿਸ ਦੁਆਰਾ AGTF ਦੀ ਟੀਮ ਦੁਆਰਾ ਇੱਕ ਵੱਡਾ ਐਕਸ਼ਨ ਕੀਤਾ ਗਿਆ ਸੀ, ਜੱਸਾ ਹੱਪੋਵਾਲ ਦਾ encounter ਕਰ ਦਿੱਤਾ ਗਿਆ ਸੀ। ਤਾਂ ਹੋਰ ਕੀ ਮਾਂ ਦੁਆਰਾ ਗੱਲਾਂ ਕਹੀਆਂ ਗਈਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਤਾ ਕਿ ਕਈ ਪੰਜ ਛੇ ਮਾਮਲੇ ਦਰਜ ਹੈ ਇਸ ਦੇ।
ਪਤਾ ਲੱਗਾ।
ਹਾਂਜੀ, ਉਹ ਜਦੋਂ ਪੁਲਿਸ ਆਉਂਦੀ ਆ ਘਰ, ਹਾਂਜੀ, ਸਾਨੂੰ ਵੀ ਲੈ ਜਾਂਦੇ ਆ।
ਹੂੰ।
ਹੂੰ।
ਹਾਂਜੀ।
ਤੇ ਅੱਜ ਜਿਹੜਾ ਪਤਾ ਲੱਗਾ ਵੀ encounter ਹੋਇਆ, ਉਹਦੇ ਵਿੱਚ ਜ਼ਖਮੀ ਹੋਇਆ ਉਹ, ਤੁਹਾਨੂੰ ਪਤਾ ਲੱਗਾ ਇਸ ਚੀਜ਼ ਦਾ?
ਹਾਂਜੀ। ਹਾਂਜੀ।
ਇਹ ਵੀ ਗੈਂਗਸਟਰ ਬਣਿਆ ਕਿਵੇਂ ਸੀ, ਕਿੱਦਾਂ ਦੀ ਨੇਚਰ ਸੀ ਪਹਿਲਾਂ ਤਾਂ ਉਹ?
ਨਹੀਂ, ਨੇਚਰ ਤਾਂ ਬਹੁਤ ਵਧੀਆ ਸੀ, ਪੜ੍ਹਾਈ ਲਿਖਾਈ 'ਚ ਬਹੁਤ ਵਧੀਆ ਸੀਗਾ।
ਹੂੰ। ਹੂੰ।
ਹਾਂਜੀ, C B S E board ਨਾਲ ਪੜ੍ਹਦਾ ਸੀ, ਅੱਸੀ ਪਚਾਸੀ ਪਰਸੈਂਟੇਜ ਆਉਂਦੀ ਸੀ ਇਹਦੀ।
ਹੂੰ। ਹੂੰ। ਹੂੰ।
ਅਤੇ ਬਸ ਅਸੀਂ ਪੜ੍ਹਾਈ ਬੇਸ 'ਤੇ ਬਾਹਰ ਵੀ ਭੇਜਿਆ।
ਹੂੰ।
ਹਾਂਜੀ, ਉਹਦੇ ਡੈਡੀ ਦੀ ਡੈਥ ਹੋਣ ਕਰਕੇ ਆ ਗਿਆ ਫਿਰ।
ਹੂੰ। ਹੂੰ।
ਅਤੇ ਮੁੜ ਕੇ ਪਤਾ ਨਹੀਂ, ਸੁਣਦੇ ਹਾਂ ਵੀ ਪਿੰਡ ਦਾ ਜਿਹੜਾ ਪਿੰਡ ਵਾਲੇ ਆ, ਪਿੰਡ ਮਾੜੀ ਮੋਟੀ ਲੜਾਈ ਕਰਦਾ ਸੀਗਾ। ਹਾਂਜੀ।
ਨਹੀਂ, ਕੋਈ ਵਜ੍ਹਾ ਕਿਸੇ ਨਾਲ ਇਹਦੀ ਰੰਜਿਸ਼ ਸੀ, ਕੋਈ ਬੈਰ ਸੀ ਪਹਿਲਾਂ, ਕਿਹਦੇ ਨਾਲ ਸੀਗਾ?
ਹਾਂਜੀ ਹਾਂਜੀ। ਗੁਰਿੰਦਰ ਆ, ਹਾਂਜੀ, ਭਲਵਾਨ ਭਲਵਾਨ ਕਹਿੰਦੇ ਆ।
ਹੂੰ।
ਹਾਂਜੀ, ਉਹ ਤਾਂ ਹਾਂਜੀ।
ਹੂੰ।
ਅਤੇ ਉਹੀ ਇਹਨੂੰ ਗ- ਸੁਣਿਆ ਜਿੱਦਾਂ ਹੁਣ ਸਾਨੂੰ ਥਾਣੇ ਲੈ ਕੇ ਗਏ ਸੀ, ਉਹੀ ਦੱਸਦੇ ਆ, ਕਹਿੰਦੇ ਉਹਨੂੰ ਕੁੱਟਿਆ ਮਾਰਿਆ ਸੀ ਰਲ ਕੇ।
ਹੂੰ। ਹੂੰ। ਹੂੰ।
ਹਾਂਜੀ।
ਤੇ ਇਹ ਇਹਨੇ ਪਹਿਲਾਂ ਵੀ ਕਤਲ ਕੀਤੇ ਆ, ਫਿਰ ਇਹ ਅ, ਲੁੱਕ ਗਿਆ, ਉਸ ਤੋਂ ਬਾਅਦ ਫਿਰ ਦੁਬਾਰਾ ਆ, ਉਹਨੇ ਫਿਰ ਜਿੱਦਾਂ ਮੁਖਮਾਚੋਂ ਕੀਤਾ, ਜਲੰਧਰ ਕੀਤਾ ਕਤਲ। ਇਹ ਪਤਾ ਸੀ ਤੁਹਾਨੂੰ ਪਹਿਲਾਂ ਕਦੇ?
ਹਾਂਜੀ।
ਤੁਹਾਡੇ ਨਾਲ ਫੋਨ ਤੇ ਵੀ ਕਦੇ ਕੀਤਾ, ਕਦੇ ਆਇਆ ਪਿੰਡ?
ਨਹੀਂ, ਕਦੇ ਕਦੇ ਨਹੀਂ ਆਇਆ ਹੈਗਾ। ਹਾਂਜੀ, ਨਾ ਕਦੇ ਫੋਨ 'ਤੇ ਸਾਡੇ ਨਾਲ ਗੱਲ ਕੀਤੀ ਆ।
ਤੁਸੀਂ ਕਦੇ? ਹਾਂ।
ਹਾਂਜੀ, ਜਦ ਦਾ ਅਸੀਂ ਦੋ ਹਜ਼ਾਰ ਉੱਨੀ ਦਾ ਬੇਦਖਲ ਕੀਤਾ ਆ, ਮੁੜ ਕੇ ਨਹੀਂ ਸਾਡੇ, ਹਾਂਜੀ, ਕਦੇ ਵੀ ਵੜਿਆ ਇਹ
ਬੇਦਖਲ ਕੀਤਾ।
ਇਹ ਬਾਹਰ ਵਿਦੇਸ਼ ਕਿ- ਕਿ- ਕਿੱਥੇ ਗਿਆ ਸੀ ਬਾਹਰ ਵਿਦੇਸ਼?
ਘਰ। ਹਾਂਜੀ, ਸਾਈਪ੍ਰੈਸ ਭੇਜਿਆ ਸੀ ਪੜ੍ਹਾਈ ਬੇਸ 'ਤੇ, ਹਾਂਜੀ।
ਅੱਛਾ।
ਮੈਂ ਕਿੰਨੇ ਸਾਲ ਰਹਿ ਕੇ ਆਇਆ ਉੱਥੋਂ?
ਇੱਕ ਸਾਲ 'ਚ ਆ ਗਿਆ ਸੀਗਾ, ਹਾਂਜੀ।
ਹੂੰ।
ਜਿੱਦਾਂ
ਤਾਂ ਤੁਹਾਨੂੰ ਪਤਾ ਹੈ ਕਿ ਇਹ ਰਿੰਦਾ ਜਿਹੜਾ ਆਤੰਕਵਾਦੀ ਹੈ, ਵਿਦੇਸ਼ ਬੈਠਾ ਹੈ, ਉਹ ਤੁਹਾਨੂੰ ਖਤਰੇ ਨਾਲ ਇਸਕੇ ਸਾਂਠ ਗਾਂਠ ਹੈ, ਗੱਲਬਾਤ ਕਰਦਾ ਹੈ ਆਪਸ ਵਿੱਚ?
ਨਹੀਂ ਨਹੀਂ ਸਰ, ਸਾਨੂੰ ਕੀ ਪਤਾ, ਹਾਂਜੀ।
ਕभी ਤੁਹਾਨੂੰ ਦੱਸਿਆ ਹੋਣਾ ਕभी ਕੋਈ?
ਨਹੀਂ ਨਹੀਂ, ਸਾਡੇ ਨਾਲ ਮਿਲਿਆ ਨਹੀਂ ਘਰੋਂ ਬਾਹਰ। ਜਦ ਦਾ ਅਸੀਂ ਇੱਥੇ ਪਿੰਡ 'ਚ ਮਾੜੀ ਮੋਟੀ ਲੜਾਈ ਹੋਈ ਸੀ, ਜਦ ਦਾ ਅਸੀਂ ਬੇਦਖਲ ਕਰਤਾ ਦੋ ਹਜ਼ਾਰ ਉੱਨੀ ਦਾ, ਮੁੜ ਕੇ ਨਹੀਂ ਉਹ ਘਰ ਵਾਪਸ ਆਇਆ।
ਹੂੰ। ਹੂੰ। ਹੂੰ।
ਹਾਂਜੀ, ਨਾ ਕੋਈ ਗੱਲਬਾਤ ਉਹਨੇ ਕਦੇ ਨਹੀਂ ਸਾਨੂੰ, ਨਾ ਕਦੇ ਫੋਨ। ਮੈਂ ਇੰਨਾ ਬਿਮਾਰ ਰਹੀ ਹਾਂ, ਮੈਨੂੰ ਡੇਂਗੂ ਹੋ ਗਿਆ ਸੀ, ਕਦੇ ਨਹੀਂ ਜੇ ਕੋਈ ਇੱਦਾਂ ਹੋਵੇ, ਨਹੀਂ, ਕਦੇ ਨਹੀਂ ਕੋਈ ਖਬਰਸਾਰ ਵੀ ਲਈ ਮੇਰੀ।
ਹੂੰ।
ਤੁਹਾਨੂੰ ਪਤਾ ਕਿਵੇਂ ਚੱਲਿਆ ਕਿ ਉਹਨੂੰ ਗੋਲੀ ਲੱਗਿਆ ਪੈਰ ਨੂੰ, ਜ਼ਖਮੀ ਹੋ ਗਿਆ ਉਹ?
ਹੂੰ।
ਹਾਂਜੀ, ਜਿੱਦਾਂ ਸਾਨੂੰ ਫੋਨ 'ਤੇ ਦੇਖੀ ਖਬਰ।
ਅੱਛਾ,
ਅੱਛਾ, ਫੋਨ ਤੇ ਖਬਰ ਦੇਖੀ।
ਹਾਂਜੀ ਹਾਂਜੀ
ਫੋਨ ਤੇ। ਤੇ ਹੁਣ ਇਹ ਆ ਵੀ ਇਸ ਵੇਲੇ ਉਹ ਜ਼ਖਮੀ ਆ, ਇਨ ਕੇਸ ਜੇ ਤੁਹਾਨੂੰ ਪੁਲਿਸ ਬੁਲਾਉਂਦੀ ਹੈ ਫਿਰ ਤੁਸੀਂ ਜਾਓਗੇ ਦੇਖਣ ਜਾਂ ਮਤਲਬ ਉਹਨੂੰ ਵੀ ਪਹਿਚਾਣ ਦੇ ਲਈ?
ਹਾਂਜੀ। ਸਰ, ਮੈਨੂੰ ਪਤਾ ਨਹੀਂ ਹੈਗਾ ਇੱਦਾਂ ਇਹਨਾਂ ਗੱਲਾਂ ਬਾਰੇ ਵੀ ਅਸੀਂ ਆਪਣੇ ਹੁਣ ਪਿੰਡ, ਹੁਣ ਇੱਥੇ ਸਾਡੇ ਕੋਈ ਤਾਂ ਕੋਈ ਹੈ ਵੀ ਨਹੀਂ ਰਿਸ਼ਤੇਦਾਰ ਹੈਗਾ।
ਹੂੰ
ਅਸੀਂ ਕਿਸੇ ਨਾਲ ਪਿੰਡ ਦੇ ਮੈਂਬਰ ਨਾਲ, ਪੰਚਾਇਤ ਮੈਂਬਰ ਨਾਲ ਗੱਲਬਾਤ ਕਰਾਂਗੇ, ਜਿੱਦਾਂ ਵੀ ਜਿੱਦਾਂ ਉਹ ਕਹਿਣਗੇ ਉੱਦਾਂ ਕਰਾਂਗੇ।
ਹੂੰ ਹੂੰ
ਹਾਂਜੀ ਹਾਂਜੀ।
ਹੂੰ। ਪਰ ਕੀ ਇੱਕ ਸੁਨੇਹਾ ਦੇਣਾ ਚਾਹੁੰਦੇ ਇੱਦਾਂ ਦਾ ਤੁਹਾਡਾ ਨੌਜਵਾਨ ਮੁੰਡਾ, ਪੜ੍ਹਿਆ ਲਿਖਿਆ ਮੁੰਡਾ ਬਾਹਰ ਵੀ ਜਾ ਗਿਆ, ਇਸ ਗਲਤ ਰਸਤੇ 'ਚ ਪਿਆ, ਕੀ ਨੌ- ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ, ਸੁਨੇਹਾ ਕੀ ਦੇਣਾ ਚਾਹੁੰਦੇ ਹੋ ਮਾਂ ਮਾਂ ਦੇ ਨਾਤੇ?
ਹਾਂਜੀ, ਨੌਜਵਾਨਾਂ ਨੂੰ ਇਹੀ ਆ ਵੀ ਗਲਤ ਰਸਤਾ ਨਾ ਚੁਣੋ।
ਹੂੰ
ਹਾਂਜੀ, ਬਸ ਚੰਗੇ ਕੰਮ ਕਰੋ, ਆਪਣੇ ਮਾਂ ਬਾਪ ਦਾ ਨਾਂ ਰੋਸ਼ਨ ਕਰੋ।
ਹੂੰ।
ਜੀ।
ਅਕਸਰ ਦੇਖਿਆ ਜਾਂਦਾ ਵੀ ਜਿਹੜੇ ਬੰਦੇ ਇੱਦਾਂ ਦੇ ਬੰਦੇ ਗੈਂਗਸਟਰ ਗਲਤ ਰਸਤੇ ਹਨ, ਉਹਨਾਂ ਦੇ ਘਰ ਬੜੇ ਬਿਲਡਿੰਗਾਂ ਪੈ ਜਾਂਦੀਆਂ, ਕਦੇ ਪੈਸਾ ਤੁਹਾਨੂੰ, ਕਦੇ ਕੁਛ ਤੁਹਾਡਾ।
ਹਾਂਜੀ, ਸਾਡੇ ਦੇਖ ਲਓ, ਹਾਂਜੀ, ਨਹੀਂ ਕੁਛ ਨਹੀਂ ਸਰ, ਸਗੋਂ ਅਸੀਂ ਤਾਂ ਉਸ ਉਹਦੇ ਬਾਹਰ ਜਾਣ ਜਾਣ 'ਤੇ ਜਦ ਅਸੀਂ ਕਰਜ਼ਾ ਚੱਕਿਆ, ਹਜੇ ਤੱਕ ਅਸੀਂ ਵਿਆਜ ਥੋੜ੍ਹਾ ਥੋੜ੍ਹਾ ਮੋੜਦੇ ਹਾਂ।
ਹਾਂ। ਹੂੰ
ਹਾਂਜੀ, ਕੋਈ ਸਾਨੂੰ ਕਦੇ ਕੁਛ ਨਹੀਂ।
ਹੂੰ।
ਹਾਂਜੀ, ਹਜੇ ਤੱਕ
ਕਦੇ ਤੁਹਾਨੂੰ ਦੱਸਿਆ ਹੋਣਾ ਕਿ ਸੋਨੂ ਖੱਤਰੀ ਨਾਲ ਮੇਰੀ ਜਾਣ ਪਛਾਣ ਹੈ, ਗੱਲਬਾਤ ਹੁੰਦੀ ਹੈ, ਰਿੰਦੇ ਨਾਲ ਗੱਲਬਾਤ ਹੁੰਦੀ ਹੈ ਕੋਈ?
ਨਹੀਂ। ਨਹੀਂ, ਸਾਡੇ ਨਾਲ ਗੱਲ ਹੀ ਨਹੀਂ ਹੋਈ ਸਰ, ਕਦੀ ਨਹੀਂ ਹੋਈ ਗੱਲ।
ਕਦੀ ਨਹੀਂ? ਕੋਈ ਫੋਨ ਵੀ ਨਹੀਂ ਕੀਤਾ ਬਾਹਰ ਰਹਿੰਦੇ ਹੋਏ?
ਨਹੀਂ, ਕਦੀ ਨਹੀਂ ਕੀਤਾ ਫੋਨ।
ਇੱਕ ਬੇਟੇ ਨੂੰ ਮਾਂ ਨੂੰ ਯਾਦ ਆਉਂਦਾ, ਮਾਂ ਨੂੰ ਬੇਟੇ ਨੂੰ ਵੀ ਯਾਦ ਆਉਂਦਾ ਹੀ ਹੈ ਨਾ। ਤੁਸੀਂ ਵੀ ਕभी ਯਾਦ ਨਹੀਂ ਕੀਤਾ ਉਹਨਾਂ ਨੂੰ, ਚਲੋ ਮੈਂ ਫੋਨ ਮੁੰਡੇ ਨੂੰ ਪੁੱਛ ਲਵਾਂ ਕਿੱਥੇ ਹੈ, ਕਿਸ ਹਾਲਾਤ ਮੇਂ ਨੇ?
ਹਾਂਜੀ ਸਰ। ਨਹੀਂ ਸਰ, ਜਦ ਸਾਡੇ ਕੋਲ ਕੋਈ ਫੋਨ ਨੰਬਰ ਨਹੀਂ, ਕੋਈ ਕੁਛ ਨਹੀਂ, ਕੰਟੈਕਟ ਹੀ ਹੈ ਨਹੀਂ ਕੋਈ।
ਹਾਂ,
ਹਾਂਜੀ, ਅਸੀਂ ਗੱਲ ਕਿੱਦਾਂ ਕਰੀਏ
ਠੀਕ।
ਤੇ ਇੱਕ ਇਕੱਲਾ ਹੀ ਸੀਗਾ ਕਿ ਭਰਾ ਹੋਰ ਵੀ ਆ, ਭੈਣ ਵੀ ਆ ਕੋਈ?
ਜੇ ਚਲੋ।
ਉਹ ਕੀ ਕਰਦਾ ਹੈ ਮੁੰਡਾ ਦੂਜਾ?
ਨਹੀਂ, ਇੱਕ ਭਰਾ ਆ, ਹਾਂਜੀ, ਉਹ ਬਾਹਰ ਗਿਆ।
ਭਰਾ ਤਾਂ ਬਾਹਰ, ਭਰਾ ਛੋਟਾ।
ਹਾਂਜੀ, ਉਹ ਕੈਨੇਡਾ ਗਿਆ।
ਅੱਛਾ, ਉਹ ਕਿੱਥੇ ਗਿਆ?
ਹਾਂਜੀ ਹਾਂਜੀ।
ਉਹ ਵੀ ਕੈਨੇਡਾ।
ਇਹਦੇ ਨਾਨਕੇ ਘਰ ਕਿੰਨੀ ਦੇਰ ਹੋ ਗਈ ਇੱਥੇ ਰਹਿੰਦਿਆਂ ਨੂੰ?
ਹਾਂਜੀ, ਅਸੀਂ ਦੋ ਹਜ਼ਾਰ ਅੱਠ 'ਚ ਆਏ ਸੀ ਇੱਥੇ।
ਪਤਾ ਲੱਗ।
ਇਹ ਤੁਹਾਨੂੰ ਪਤਾ ਕਿ ਉਹ ਕਈ ਪੰਜ ਛੇ ਮਾਮਲੇ ਦਰਜ ਹੈ ਇਸ ਤੇ?
ਹਾਂਜੀ, ਉਹ ਜਦੋਂ ਪੁਲਿਸ ਆਉਂਦੀ ਆ ਘਰ, ਹਾਂਜੀ, ਸਾਨੂੰ ਵੀ ਲੈ ਜਾਂਦੇ ਆ।
ਹੂੰ।
ਹੂੰ।
ਹਾਂਜੀ।